Welcome back my YouTube channel Veerpalvlog। ਸਵਾਗਤ ਹੈ ਤੁਹਾਡਾ ਮੇਰੇ ਵਲੌਗ ਵਿੱਚ। ਟਾਈਮ ਹੋ ਗਿਆ ਵਾ ਸਾਢੇ ਗਿਆਰਾਂ ਦਾ ਹੋ ਗਿਆ ਤੇ ਆਪਾਂ ਚੱਲੇ ਆ ਮਹਿਤੀਆਣੇ ਤੇ ਉੱਥੋਂ ਦਾ ਜੁੜੇ ਰਹੋ ਵਲੌਗ ਦੇ ਨਾਲ। ਉੱਥੋਂ ਦਾ ਆਪਾਂ ਸਾਰਾ ਤੁਹਾਨੂੰ ਦਿਖਾਵਾਂਗੇ ਤੇ ਨਾਲ ਜੋੜਾਂਗੇ। ਸਾਰੇ ਜਣੇ ਆਪਾਂ ਤਿਆਰ ਹੋ ਗਏ ਜੀ। ਮੈਂ ਅੱਜ ਆਹ ਵਾਲਾ ਸੂਟ ਵੇਅਰ ਕੀਤਾ ਹੋਇਆ, ਦੇਖ ਸਕਦੇ ਆ, ਤੇ ਆਪਾਂ ਚੱਲੇ ਆ ਤੇ ਨਾਲ ਜੁੜੇ ਰਹਿਣਾ ਵਲੌਗ ਦੇ ਨਾਲ। ਹਾਂਜੀ ਦੋਸਤੋ, ਇੱਥੇ ਆਪਾਂ ਜਾ ਰਹੇ ਸੀ ਮਹਿਤੀਆਣੇ, ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਤੇ ਆਹ ਮੇੜ ਸੜਕ ਤੇ ਆਪਾਂ ਆ ਗਏ ਸੀਗੇ ਡੀਟੀ ਰੋਡ ਤੇ, ਤੇ ਫਿਰ ਆਪਾਂ ਚਲੇ ਗਏ ਸੀਗੇ ਜੀ ਲੋਪੋ ਗੁਰਦੁਆਰੇ ਪਹੁੰਚ ਗਏ ਸੀਗੇ। ਅਤੇ ਹਜੇ ਆਪਾਂ ਰਸਤੇ 'ਚ ਜਾ ਰਹੇ ਹਾਂ ਤੇ ਮੈਂ ਕਿਹਾ ਚਲੋ ਮੈਂ ਥੋੜ੍ਹੀ ਥੋੜ੍ਹੀ ਵੀਡੀਓ ਸ਼ੂਟ ਕਰ ਲੈਣੀ ਆ। ਇੱਥੇ ਆਪਾਂ ਲੋਪੋ ਪਹੁੰਚ ਗਏ ਸੀਗੇ ਗੁਰਦੁਆਰੇ ਜੀ। ਜਾਂਦੇ ਹੋਏ ਵੀ ਆਪਾਂ ਇੱਧਰ ਦੀ ਗਏ ਸੀਗੇ, ਆਉਂਦੇ ਹੋਏ ਵੀ ਇੱਧਰ ਦੀ ਗਏ ਸੀਗੇ ਜੀ। ਇਹ ਮੈਂ ਦਿਖਾਉਂਦੀ ਪਈ ਸੀਗੀ, ਮੈਂ ਕਿਹਾ ਗੁਰਦੁਆਰਾ ਇਹ ਵੀ ਬਹੁਤ ਵੱਡਾ ਬਣ ਗਿਆ ਵਾ। ਆ ਵੀ ਜਾਂਦੇ ਹੋਏ ਸੀਗੇ, ਕੈਂਟਰ 'ਤੇ ਵੀ ਕਿਤੇ ਜਾਂਦੇ ਸੀ, ਮੈਂ ਇਹਨਾਂ ਦੀ ਵੀ ਵਿੱਚ ਸ਼ੂਟ ਕਰ ਲਈ। ਤੇ ਕਿਸੇ ਨੇ ਇੱਥੇ ਨਵਾਂ ਟਰੈਕਟਰ ਚੜਾਇਆ ਸੀਗਾ, ਬੜਾ ਹੀ ਸੋਹਣਾ ਸੀਗਾ। ਜਿਨ੍ਹਾਂ ਦੀਆਂ ਬਹੁਤ ਵੱਡੀਆਂ ਵੱਡੀਆਂ ਸੁੱਖਾਂ ਪੂਰੀਆਂ ਹੁੰਦੀਆਂ ਜੀ, ਉਹ ਆਪਾਂ ਮਤਲਬ ਜੋ ਵੀ ਸੁੱਖਿਆ ਹੁੰਦਾ ਜ਼ਰੂਰ ਮਤਲਬ ਚੜਾਉਣੀ ਪੈਂਦੀ ਹੈ। ਫਿਰ ਜਿਹੜੀ ਆਪਣੀ ਮਹਾਰਾਜ ਨੇ, ਗੁਰੂ ਮਹਾਰਾਜ ਨੇ ਆਪਣੀ ਚੀਜ਼ ਪੂਰੀ ਕਰਤੀ। ਤੇ ਆਪੇ ਇੱਥੇ ਆਪਾਂ ਪਹੁੰਚ ਗਏ ਸੀਗੇ ਮਹਿਤਿਆਣੇ ਤੇ ਪਹੁੰਚ ਗਏ ਸੀਗੇ। ਇਹ ਹੈਗਾ ਜੀ ਬਾਹਰੋਂ, ਇੱਥੇ ਅਸੀਂ ਪਹੁੰਚ ਕੇ ਤੇ ਮਤਲਬ ਸ਼ੂਟ ਕੀਤਾ ਸੀਗਾ। ਤੇ ਫਿਰ ਆਪਾਂ ਕੀਤਾ ਜੀ, ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਪੰਜ ਇਸ਼ਨਾਨਾ। ਇੱਥੇ ਮੈਂ ਪਹਿਲਾਂ ਪਹਿਲਾਂ ਮੈਂ ਬਾਹਰੋਂ ਬਣਾਉਂਦੀ ਪਈ ਸੀਗੀ ਤੇ ਡੈਡੀ ਮੈਨੂੰ ਕੀ ਬੋਲਦੇ ਸੀ, ਉਹ ਕਹਿੰਦੇ ਹਜੇ ਆਰਾਮਦਾਰੀ ਨਾਲ ਬਣਾਵਾਂਗੇ, ਕੋਈ ਨਹੀਂ, ਪਹਿਲਾਂ ਆ ਜਾ ਆਪਾਂ ਪੰਜ ਇਸ਼ਨਾਨਾ ਕਰਕੇ ਮੱਥਾ ਟੇਕ ਲਈਏ, ਫਿਰ ਬਣਾਵਾਂਗੇ। ਮੈਂ ਕਿਹਾ ਚਲੋ ਠੀਕ ਹੈ, ਜਾਂਦੇ ਜਾਂਦੇ ਥੋੜ੍ਹਾ ਜਿੰਨਾ ਕੁ ਵੀ ਹੁੰਦਾ ਸ਼ੂਟ ਆਪਾਂ ਕਰ ਲਈਏ। ਤੇ ਫਿਰ ਜੀ ਆਪਣਾ ਜਿਹੜੇ ਜੁੱਤੇ ਜੋੜੇ ਆਪਾਂ ਲਾਹ ਕੇ ਤੇ ਫਿਰ ਆਪਾਂ ਪੰਜ ਇਸ਼ਨਾਨਾ ਕੀਤੀਆਂ। ਪੰਜ ਇਸ਼ਨਾਨਾ ਕਰਕੇ ਤੇ ਫਿਰ ਜਿੱਦਾਂ ਤੁਹਾਨੂੰ ਪਤਾ ਹੀ ਆਪਾਂ ਜਾ ਕੇ ਬੈਠੇ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ, ਮੱਥਾ ਟੇਕਿਆ, ਨਤਮਸਤਕ ਹੋਏ, ਜੋ ਆਪਣੀਆਂ ਬੇਨਤੀ ਅਰਦਾਸਾਂ ਸੀਗੀਆਂ ਵਾਹਿਗੁਰੂ ਦੇ ਅੱਗੇ ਮੱਥਾ ਟੇਕਿਆ ਨੀਵੇਂ ਹੋ ਕੇ। ਆਪਾਂ ਇੱਥੇ ਪਹੁੰਚ ਗਏ ਸੀ ਜੀ ਅੰਦਰ, ਮੱਥਾ ਟੇਕਿਆ। ਇਹ ਆਪਾਂ ਬਾਹਰ ਆ ਜੀ, ਜਿੱਥੇ ਮਤਲਬ ਕਿ ਮਤਲਬ ਸਰੋਵਰ ਬਣਿਆ ਹੋਇਆ, ਉੱਥੇ ਇੱਕ ਕਿਸ਼ਤੀ ਵਾਂਗੂ ਨਹੀਂ ਬਣਿਆ ਹੋਇਆ ਆਹ ਵਾਲੀ ਜਗ੍ਹਾ। ਹਾਂਜੀ, ਇੱਥੇ ਇੱਕ ਲੋਕੀ ਵਿਸ਼ ਮੰਗਦੇ ਆ, ਕਹਿੰਦੇ ਜੋ ਜੋ ਵੀ ਮੰਗਦੇ ਆ ਪੂਰੀ ਹੁੰਦੇ। ਪੈਸੇ ਤਾਂ ਆਪਣੀ ਸ਼ਰਧਾ ਹੁੰਦੀ। ਮਹਾਰਾਜ ਜਿੱਥੇ ਵੀ ਆਪਾਂ ਜਾਵਾਂਗੇ, ਸਾਰੀਆਂ ਜਿੱਥੇ ਜਿਹੜੀਆਂ ਵੀ ਜਗ੍ਹਾ ਗੁਰੂ ਮਹਾਰਾਜ ਦੀਆਂ, ਇਹ ਤਾਂ ਗੱਲਾਂ ਹੁੰਦੀਆਂ, ਕਹਿ ਦਿੰਦੇ ਵੀ ਇੱਥੇ ਵੀ ਮਤਲਬ ਇੱਥੇ ਆਏ ਹੁੰਦਾ। ਹਰ ਇੱਕ ਥਾਂ 'ਤੇ ਜਿੱਥੇ ਆਪਣੇ ਗੁਰੂ ਮਹਾਰਾਜ ਜੀ ਵਿਰਾਜ ਆ, ਉੱਥੇ ਹਰ ਇੱਕ ਦੀ ਮਨੋਕਾਮਨਾ ਪੂਰੀ ਹੁੰਦੀ ਹੈ, ਜੇ ਆਪਾਂ ਸੱਚੇ ਮਨ ਦੇ ਨਾਲ, ਸੱਚੀ ਸ਼ਰਧਾ ਦੇ ਨਾਲ ਮੰਗਾਂਗੇ। ਤੇ ਉੱਥੇ ਹਰ ਕੋਈ ਲੋਕ ਇੱਦਾਂ ਹੀ ਕਰਦੇ ਸੀ, ਜਿੱਦਾਂ ਕਿ ਨਾ ਇੱਕ ਰੁਪਈਆ ਸੁੱਟ ਦਿੰਦੇ ਸੀ ਵਿੱਚ, ਤੇ ਜਿੱਦਾਂ ਜੋ ਵੀ ਆਪਣੇ ਮਨ ਦੇ ਵਿੱਚ ਹੈਗੀ ਆਪਣੀ ਮਤਲਬ ਬੇਨਤੀ ਅਰਦਾਸ ਕਰਕੇ ਤੇ ਆਪਾਂ ਇੱਕ ਰੁਪਈਆ ਸੁੱਟ ਦੇਣਾ। ਇੱਥੇ ਆਪਾਂ ਜੀ ਆ ਗਏ ਸੀ ਅੰਦਰ, ਜਿੱਥੇ ਗੁਰੂ ਮਹਾਰਾਜ ਜੀ ਸੀਗੇ, ਮਤਲਬ ਕਿ ਮੇਨ ਜਗ੍ਹਾ ਵਾ ਜਿੱਥੇ। ਤੇ ਆਪਾਂ ਇੱਥੇ ਆ ਕੇ ਅੰਦਰ ਬੈਠੇ ਸੀਗੇ। ਇੱਥੇ ਵਲੋਗ ਮਤਲਬ ਸ਼ੂਟ ਕਰਨਾ ਮਨਾ ਸੀਗਾ, ਬਟ ਫਿਰ ਵੀ ਥੋੜ੍ਹਾ ਪਤਾ ਨਹੀਂ ਬੱਚਿਆਂ ਨੇ ਕਿਹੜੇ ਵੇਲੇ ਕਰ ਲਿਆ।
ਅਤੇ ਚਲੋ ਕੋਈ ਨਹੀਂ, ਬਾਬਾ ਜੀ ਭੁੱਲ ਚੁੱਕ ਗਲਤੀ ਮਾਫ ਕਰਨਗੇ ਆਪਾਂ ਨੂੰ। ਅਤੇ ਆਪਾਂ ਫਿਰ ਮੱਥਾ ਟੇਕ ਕੇ, ਨਤਮਸਤਕ ਹੋ ਕੇ, ਜੋ ਵੀ ਆਪਣੀ ਬੇਨਤੀ ਅਰਦਾਸ ਹੈ, ਜਿੱਦਾਂ ਅਸੀਂ ਤੁਹਾਨੂੰ ਪਹਿਲਾਂ ਦੱਸਿਆ, ਆਪ ਕਰਕੇ ਅਤੇ ਫਿਰ ਆਪਾਂ ਆ ਗਏ ਸੀ ਬਾਹਰ ਜੀ। ਬਾਹਰ ਆ ਕੇ ਲੰਗਰ ਪਾਣੀ ਛਕਿਆ, ਫਿਰ ਆਪਾਂ ਆ ਕੇ ਬਾਹਰ ਆਪਾਂ ਵਲੋਗ ਬਣਾਉਣ ਲੱਗ ਗਏ ਸੀ। ਇੱਥੇ ਜਿੱਦਾਂ ਕਿ ਸ਼ਹੀਦ ਭਗਤ ਸਿੰਘ ਦੀ ਮਤਲਬ ਬੁੱਤ ਬਣਿਆ ਹੋਇਆ, ਜਿੱਦਾਂ ਉਹਨਾਂ ਨਾਲ ਹੋਈ ਸੀ, ਪਹਿਲਾਂ ਜੇਲ੍ਹ 'ਚ ਰੱਖਿਆ ਹੋਇਆ ਸੀਗਾ। ਅਤੇ ਆਹ ਸਾਰੀਆਂ ਮਤਲਬ ਆਪਣੇ ਗੁਰੂਆਂ ਪੀਰ ਮਤਲਬ ਮਹਾਰਾਜ ਜੀਆਂ ਨੇ ਜਿੱਦਾਂ ਆਪਣੇ ਸਾਰਿਆਂ ਨਾਲ ਹੋਈਆਂ ਵਾ। ਦੇਖੋ, ਕਹਿੰਦੇ ਹੁੰਦੇ ਤਾਂ ਮਤਲਬ ਕੜਾਹੀਆਂ ਦੇ ਵਿੱਚ ਬੈਠ ਕੇ ਉਬਾਲਿਆ ਗਿਆ ਹੈ ਨਾ, ਤੱਤੀ ਤਵੀਆਂ 'ਤੇ ਬਿਠਾਇਆ ਗਿਆ ਅਤੇ ਖੋਪੜੀਆਂ ਲੁਹਾਈਆਂ ਗਈਆਂ, ਮਾਵਾਂ ਦੇ ਜਿਹੜੇ ਬੱਚੇ ਉਹਨਾਂ ਦੇ ਵੱਢ ਕੇ ਹੱਥ ਪੈਰ ਉਹਨਾਂ ਦੇ ਗਲੇ 'ਚ ਪਾਏ ਗਏ ਹੈ ਨਾ। ਅਤੇ ਗੁਰੂਆਂ ਨੇ ਜਿੱਦਾਂ ਕਿ ਸਾਰਾ ਕੁਛ ਕੀਤਾ, ਕਿੰਨੇ ਮਤਲਬ ਆਪਣੀ ਮਤਲਬ ਇੱਕ ਚੀਜ਼ 'ਤੇ ਰਹੇ ਹੋ, ਆਪਣੇ ਆਪਣੇ ਸਿਦਕ ਤੋਂ ਪਿੱਛੇ ਨਹੀਂ ਹੋਏਗੇ। ਆਪਣਾ ਜਿਹੜਾ ਮਤਲਬ ਕਹਿੰਦੇ ਆ ਕਿ ਜੋ ਜਿੰਨਾ ਵੀ ਮਤਲਬ ਗੁਰੂਆਂ ਨਾਲ ਹੋਇਆ, ਸਾਰੀਆਂ ਯਾਦਾਂ ਬਣੀਆਂ। ਇਹ ਦੇਖ ਕੇ ਤਾਂ ਇੰਨਾ ਜ਼ਿਆਦਾ ਮਤਲਬ ਰੂਹ ਕੰਬਦੀ ਸੀ, ਮਨ ਦੁਖੀ ਹੁੰਦਾ ਸੀ ਚੀਜ਼ਾਂ ਦੇਖ ਦੇਖ ਕੇ। ਛੋਟੇ ਛੋਟੇ ਬੱਚਿਆਂ ਨੂੰ ਵੀ ਜਿਹੜੇ ਜ਼ਾਲਮਾਂ ਨੇ ਬਖਸ਼ਿਆ ਨਹੀਂ ਹੈਗਾ ਗਾ, ਕਿੰਨਾ ਮਤਲਬ ਕੁਛ ਹੋਇਆ ਵਾ। ਅਤੇ ਜਦੋਂ ਇਹ ਚੀਜ਼ਾਂ ਬ ਬਹੁਤ ਵਧੀਆ ਵਾ ਜੋ ਕਿ ਬਣਾ ਕੇ ਰੱਖੀਆਂ ਵਾ, ਬੱਚੇ ਆਉਂਦੇ ਆ, ਦੇਖਦੇ ਆ ਦੂਰੋਂ ਦੂਰੋਂ, ਜਿਹੜੀ ਜਿੰਨੀ ਵੀ ਸੰਗਤ ਆਉਂਦੀ ਆ, ਸਾਰਾ ਕੁਛ ਦੇਖ ਕੇ ਉਹਨਾਂ ਨੂੰ ਪਤਾ ਲੱਗਦਾ ਕਿ ਗੁਰੂਆਂ ਨੇ ਆਪਣੇ ਸਾਰੀ ਕੌਮ ਨੂੰ, ਆਪਣੇ ਸਾਰੇ ਮਤਲਬ ਵਿਰਸੇ ਨੂੰ, ਜੋ ਵੀ ਆਪਣਾ ਮਤਲਬ ਬਚਾਉਣ ਦੇ ਲਈ ਸਾਰਾ ਕੁਛ। ਹਾਂਜੀ ਦੋਸਤੋ, ਅਤੇ ਜਿੱਦਾਂ ਕਿ ਆਪਣੇ ਗੁਰੂਆਂ ਨੇ ਸਾਰਿਆਂ ਨੇ ਅਤੇ ਆਪਣੇ ਧਰਮ ਨੂੰ ਬਚਾਉਣ ਦੇ ਲਈ ਹੈ ਨਾ, ਅਤੇ ਉਹ ਆਪਣੀ ਉਹਨਾਂ ਨੇ ਆਪਣੀਆਂ ਸਾਰਿਆਂ ਦੀ ਆਪਣੀਆਂ ਕੁਰਬਾਨੀਆਂ, ਆਪਣੇ ਮਾਂ, ਆਪਣੇ ਬਾਲ ਬੱਚਿਆਂ ਦੀਆਂ ਸਾਰਿਆਂ ਦੀਆਂ ਕੁਰਬਾਨੀਆਂ ਦਿੱਤੀਆਂ ਸਿਰਫ ਆਪਣਾ ਧਰਮ ਬਚਾਉਣ ਦੇ ਲਈ। ਅਤੇ ਆਪਾਂ ਦੇਖੋ ਕਿਹੜੇ ਕਿਹੜੇ ਰਾਹਾਂ 'ਤੇ ਚੱਲਦੇ ਹਾਂ। ਆਪਾਂ ਜੇ ਗੁਰੂ ਦੇ ਲੜ ਲੱਗਾਂਗੇ, ਆਪਾਂ ਸੱਚਾਈ 'ਤੇ ਚੱਲਾਂਗੇ, ਸਾਰਾ ਕੁਛ ਉਹਨਾਂ ਦੇ ਬਾਰੇ ਜੋ ਜੋ ਵੀ ਹੋਇਆ ਨੀਚੇ ਲਿਖਿਆ ਵੀ ਹੋਇਆ ਸੀਗਾ। ਅਤੇ ਤਾਂ ਕਰਕੇ ਵੀ ਇੰਨਾ ਟਾਈਮ ਫਿਰ ਵਲੋਗ ਬਹੁਤ ਜ਼ਿਆਦਾ ਲੰਮਾ ਹੋ ਸਕਦਾ ਹੋ ਗਿਆ ਸੀਗਾ ਸਾਡਾ, ਇਸ ਕਰਕੇ ਥੋੜ੍ਹਾ ਥੋੜ੍ਹਾ ਜਿੰਨਾ ਵੀ ਹੋ ਸਕਿਆ ਆਪਾਂ ਉਹ ਹਿਸਾਬ ਨਾਲ ਬਣਾਇਆ ਵਾ। ਅਤੇ ਇੱਥੇ ਬੱਚੇ ਅੱਗੇ ਅੱਗੇ ਸੀਗੇ ਅਤੇ ਮੈਂ ਪਿੱਛੇ ਪਿੱਛੇ ਹੋ ਕੇ ਵਲੋਗ ਬਣਾਉਂਦੀ ਸੀ। ਮੈਂ ਕਿਹਾ ਸੀਗਾ ਬੱਚਿਆਂ ਨੂੰ ਤੁਸੀਂ ਬਣਾ ਲਓ, ਉਹ ਕਹਿੰਦੇ ਅਸੀਂ ਤਾਂ ਆਪ ਦੇਖਣਾ ਵਾ ਚੰਗੀ ਤਰ੍ਹਾਂ। ਅਤੇ ਇਹ ਤਾਂ ਬਹੁਤ ਵਾਰੀ ਮੈਂ ਆਪਣੀ ਦਾਦੀ ਦੇ ਨਾਲ ਆਈ ਹੋਈ ਹਾਂ, ਬਹੁਤ ਵਾਰੀ ਆਈ ਹਾਂ ਟਰੈਕਟਰ ਟਰਾਲੀਆਂ 'ਤੇ। ਜਦੋਂ ਸਾਡੇ ਘਰ ਦੀ ਆਪਣੀ ਖੁਦ ਦੀ ਜਦੋਂ ਪੈਲੀ ਹੁੰਦੀ ਸੀਗੀ ਅਤੇ ਉਦੋਂ ਟਰੈਕਟਰ ਹੁੰਦੇ ਸਾਰੇ ਸੰਦ ਹੁੰਦੇ ਸੀ ਘਰੇ। ਅਤੇ ਜਦੋਂ ਆਪਾਂ ਆਹ ਮਤਲਬ ਕਿ ਕਣਕ ਵਗੈਰਾ ਹਾਰੀ ਜਿੱਦਾਂ ਕਹਿੰਦੇ ਲੋਕ ਵੱਢ ਕੇ ਵਿਸਾਖੀ ਦੇਖਣ ਜਾਂਦੇ ਆ, ਅਤੇ ਉਦੋਂ ਉਦੋਂ ਅਸੀਂ ਵੀ ਮਤਲਬ ਆਪਣੀ ਦਾਦੀ ਦੇ ਨਾਲ, ਮੇਰੇ ਡੈਡੀ ਹੁਣੀ, ਮੰਮੀ ਹੁਣੀ ਸਾਰੇ ਜਣੇ ਆਉਂਦੇ ਸੀ। ਬਹੁਤ ਛੋਟੀ ਹੁੰਦੀ ਬਹੁਤ ਮਤਲਬ ਇੱਥੇ ਹੀ ਮੈਂ ਪਹਿਲੀ ਵਾਰੀ ਇੱਥੇ ਆਈ ਸੀਗੀ। ਅਤੇ ਮੈਂ ਆਪਣੇ ਹਸਬੈਂਡ ਦੇ ਨਾਲ ਵੀ ਦੋ ਤਿੰਨ ਵਾਰੀ ਆ ਗਈ ਹਾਂ ਅਤੇ ਇੱਥੇ ਸਾਰੇ ਪਾਸੇ ਦਾ ਆਪਾਂ ਸਾਰਾ ਸ਼ੂਟ ਕੀਤਾ। ਦੇਖ ਕੇ ਬਹੁਤ ਜ਼ਿਆਦਾ ਮਨ ਮਤਲਬ ਦੁਖੀ ਹੁੰਦਾ, ਰੋਣ ਆਉਂਦਾ, ਇੰਨਾ ਮਨ ਭਾਵੁਕ ਹੁੰਦਾ ਕਿ ਦੇਖੋ ਗੁਰੂਆਂ ਨੇ ਤਾਂ ਆਪਣੀਆਂ ਸਾਰੀਆਂ ਮਤਲਬ ਦੇ ਕੇ ਆਪਣੀਆਂ ਕੁਰਬਾਨੀਆਂ ਅਤੇ ਆਪਣੇ ਮਤਲਬ ਧਰਮ ਨੂੰ ਬਚਾਇਆ ਹੈ ਨਾ। ਅਤੇ ਕਈ ਲੋਕ ਇੱਦਾਂ ਦੇ ਆ ਵੀ ਆਪਣੇ ਧਰਮ ਨੂੰ ਕੁਛ ਨਹੀਂ ਸਮਝਦੇ ਗੇ, ਆਪਣੇ ਇਮਾਨ ਨੂੰ ਕੁਛ ਨਹੀਂ ਸਮਝਦੇ, ਥੋੜ੍ਹੇ ਕੁ ਪੈਸਿਆਂ ਪਿੱਛੇ ਜਾਂ ਥੋੜ੍ਹੀ ਚੀਜ਼ ਦੇ ਪਿੱਛੇ ਲਾਲਚੀ ਹੋ ਕੇ ਅਤੇ ਆਪਣਾ ਇਮਾਨ ਵੇਚ ਦਿੰਦੇ ਆ। ਸਭ ਤੋਂ ਵੱਡਾ ਸਿਦਕ ਅਤੇ ਇਮਾਨ ਹੁੰਦਾ ਜੋ ਕਿ ਗੁਰੂਆਂ ਮਹਾਰਾਜ ਜੀ ਨੇ ਆਪਣਾ ਮਤਲਬ ਆਪਣੀਆਂ ਕੁਰਬਾਨੀਆਂ ਦੇ ਦਿੱਤੀਆਂ ਹਰੇਕ ਚੀਜ਼ ਦੀ। ਜਿੱਦਾਂ ਕਿਤੇ ਦੇਖ ਕੇ ਤੁਹਾਨੂੰ ਪਤਾ ਲੱਗਦਾ ਇਤਿਹਾਸ ਆਪਣਾ ਹਜੇ ਵੀ ਕਾਇਮ ਆ, ਜਿਹੜਾ ਬੰਦਾ ਦੇਖਦਾ ਇੱਥੇ ਆ ਕੇ ਸੱਚੀ ਬਹੁਤ ਜ਼ਿਆਦਾ ਮਨ ਦੁਖੀ ਹੁੰਦਾ। ਪਰ ਆਪਾਂ ਕਹਿੰਦੇ ਹਾਂ ਵੀ ਹਰ ਕੋਈ ਬੰਦਾ ਜੇ ਸੱਚਾਈ 'ਤੇ ਚੱਲੇ ਤਾਂ ਆਪਣੇ ਪੰਜਾਬ ਦਾ ਸੁਧਾਰ ਹੋ ਜੇ। ਆਹ ਦੇਖੋ ਜੀ ਕਿਵੇਂ ਕਹਿੰਦੇ ਨਾ।
ਆਹ ਚੀਜ਼ਾਂ ਦੇਖ ਦੇਖ ਕੇ ਤਾਂ ਇੰਨਾ ਵਾਹਿਗੁਰੂ ਵਾਹਿਗੁਰੂ ਬਸ ਮੂੰਹ ਦੇ ਵਿੱਚੋਂ ਨਿਕਲੇ, ਇੰਨਾ ਜ਼ਿਆਦਾ ਡਰ ਲੱਗਦਾ ਸੀ। ਇੱਥੇ ਫਿਰ ਨਿਸ਼ਾਨ ਸਾਹਿਬ ਜੀ ਅਤੇ ਆਪਾਂ ਮੱਥਾ ਟੇਕਿਆ ਅਤੇ ਫਿਰ ਸਾਰੇ ਪਾਸੇ ਇੱਦਾਂ ਮੱਥਾ ਟੇਕ ਕੇ ਜਿੰਨਾ ਵੀ ਹੋ ਸਕੇ ਆਪਣੇ ਕੋਲੋਂ ਕੋਸ਼ਿਸ਼ ਕੀਤੀ ਹੈ ਜੀ। ਵਲੋਗ ਨੂੰ ਢੇਰ ਸਾਰਾ ਪਿਆਰ ਦੇਣਾ ਜੀ ਤੁਸੀਂ। ਅਤੇ ਫਿਰ ਆਪਾਂ ਇੱਧਰ ਆਪਾਂ ਦੂਸਰੀ ਸਾਈਡ ਆ ਗਏ ਸੀਗੇ ਜੀ। ਅਤੇ ਫਿਰ ਆਪਾਂ ਇੱਥੇ ਹੁਣ ਘਰੇ ਚੱਲੇ ਸੀਗੇ। ਮੈਂ ਕਿਹਾ ਚਲੋ ਸਮਾਨ ਵਗੈਰਾ ਲੈ ਲਿਆ ਸਾਰਾ, ਸ਼ੋਪਿੰਗ ਜੋ ਮਤਲਬ ਥੋੜ੍ਹਾ ਬਹੁਤਾ ਬੱਚਿਆਂ ਨੇ ਲੈਣਾ ਸੀਗਾ ਸਮਾਨ। ਇੱਧਰ ਆਪਾਂ ਸਮਾਨ ਲਿਆ ਸੀ, ਸਮਾਨ ਲੈਣ ਲੱਗ ਗਏ ਸੀਗੇ। ਘਰ ਦਾ ਥੋੜ੍ਹਾ ਸਮਾਨ ਜਿਹਾ ਸੀਗਾ, ਉਹ ਵਾਲਾ ਆਪਾਂ ਲਿਆ। ਅਤੇ ਫਿਰ ਇੱਥੇ ਬੱਚੇ ਕਹਿਣ ਲੱਗ ਗਏ ਸੀਗੇ ਵੀ ਲੱਕੜ ਦਾ ਵੀ ਸਮਾਨ, ਜਿੱਦਾਂ ਕਿ ਹੁਣ ਤੁਹਾਨੂੰ ਪਤਾ ਹੀ ਆ, ਆਪਾਂ ਹਰੇਕ ਮੇਲਿਆਂ ਦੇ ਵਿੱਚ ਰੱਖਦੇ ਆ, ਮਸ਼ਹੂਰ ਆ ਹੈ ਨਾ, ਜਿੱਦਾਂ ਸੀਸੇ, ਚਰਖੇ, ਸੰਦੂਕੜੀਆਂ, ਹੋਰ ਸਮਾਨ ਜਿੱਦਾਂ, ਅਤੇ ਉਹ ਮਹਿੰਗੇ ਸੀਗੇ। ਫਿਰ ਅਸੀਂ ਇੱਕ ਚੀਜ਼ ਲਈ ਹੈ ਜਾਣੀ ਦੀ ਉਹਨਾਂ ਦੇ ਵਿੱਚੋਂ। ਅਤੇ ਫਿਰ ਅਤੇ ਇੱਥੇ ਫਿਰ ਹੋਰ ਬੱਚੇ ਹੋਰ ਕਹਿੰਦੇ ਆਹ ਲੈਣਾ, ਉਹ ਲੈਣਾ, ਤੁਹਾਨੂੰ ਪਤਾ ਹੀ ਹੈ ਫਿਰ ਜਦੋਂ ਬੱਚੇ ਹੁੰਦੇ ਨਾਲ ਤਾਂ ਕਿੰਨਾ ਕੁਛ। ਆਹ ਮੇਰੇ ਹਸਬੈਂਡ ਨੇ ਲਿਆ ਸੀ, ਜਿਹੜੇ ਆਪਾਂ ਆਹ ਵਾਲੀ ਚੀਜ਼ ਆ ਜਿਹਦੇ ਭੁਜੀਆ ਵਗੈਰਾ ਵਿੱਚ ਰੱਖਣ ਦੇ, ਬਿਸਕੁਟ ਵਗੈਰਾ ਦੇਖ ਸਕਦੇ ਤੁਸੀਂ। ਇਹ ਵਾਲਾ ਬਹੁਤ ਚਾਂਦੀ ਦੇ, ਜਿਵੇਂ ਚਾਂਦੀ ਦਾ ਹੁੰਦਾ ਨਾ, ਇੱਦਾਂ ਲੱਗਦਾ ਪਿਆ, ਬਹੁਤ ਹੀ ਸੋਹਣਾ ਸੀਗਾ ਇਹ। ਅਤੇ ਮੈਂ ਪਰਾਂ ਸਮਾਨ ਲੈਂਦੀ ਪਈ ਸੀ ਅਤੇ ਫਿਰ ਇਹਨਾਂ ਦੋ ਚੀਜ਼ਾਂ ਮੇਰੇ ਹਸਬੈਂਡ ਨੇ ਆਪਣੇ ਪਸੰਦ ਦੀਆਂ ਲਈਆਂ, ਬਹੁਤ ਵਧੀਆ ਲੱਗੀਆਂ ਮੈਨੂੰ। ਅਤੇ ਇੱਕ ਉਹ ਲਿਆ ਜਿਹਦੇ ਨਾਲ ਆਪਾਂ ਮਤਲਬ ਆਪਾਂ ਟੇਬਲ 'ਤੇ ਬੈਠ ਕੇ ਚਾਹ ਚੂਹ ਪੀਣੀ ਹੁੰਦੀ ਹੈ ਮੇਜ਼ 'ਤੇ, ਅਤੇ ਨੀਚੇ ਰੱਖਣ ਵਾਸਤੇ ਵੀ ਹੁੰਦੀ ਆ, ਉੱਪਰ ਢੱਕਣ ਵਾਸਤੇ ਵੀ ਹੁੰਦੀਆਂ, ਆਪਾਂ ਢੱਕ ਵੀ ਸਕਦੇ ਹਾਂ। ਅਤੇ ਇੱਥੇ ਮੈਂ ਦੂਸਰਾ ਸਮਾਨ ਦੇਖਦੀ ਪਈ ਸੀਗੀ, ਬੱਚੇ ਨੂੰ ਮਤਲਬ ਟਿਫਨ ਲੈ ਕੇ ਦਿੱਤਾ ਅਤੇ ਹੋਰ ਸਮਾਨ ਥੋੜ੍ਹਾ ਬਹੁਤਾ ਰਬੜਾਂ ਲਈਆਂ ਬੱਚਿਆਂ ਵਾਸਤੇ, ਹੋਰ ਸਾਰਾ ਜੋ ਜੋ ਵੀ ਲੈਣਾ ਸੀ ਸਮਾਨ ਲੈ ਕੇ। ਅਤੇ ਫਿਰ ਮੈਂ ਕੱਚ ਦੇ ਗਲਾਸ ਦੇਖਦੀ ਪਈ ਸੀ, ਬਟ ਮੈਨੂੰ ਪਸੰਦ ਜਿਹਾ ਨਹੀਂ ਆਇਆ ਡਿਜ਼ਾਇਨ ਉਹਨਾਂ ਦਾ, ਫਿਰ ਮੈਂ ਉਹ ਲਿਆ ਹੀ ਨਹੀਂ। ਮੈਂ ਇਹਦੇ ਡੈਡੀ ਕਹਿੰਦੇ ਚਲੋ ਮੈਂ ਮੋਗੇ ਲੈ ਲੂੰਗਾ, ਮੈਂ ਕਿਹਾ ਚਲੋ ਠੀਕ ਹੈ। ਜਿੰਨਾ ਵੀ ਮਤਲਬ ਪਸੰਦ ਆਇਆ ਸਾਰਾ ਕੁਛ ਲੈ ਕੇ। ਅਤੇ ਹਾਂਜੀ ਦੋਸਤੋ, ਫਿਰ ਆਪਾਂ ਸਾਰਾ ਸਮਾਨ ਲੈ ਲਿਆ ਸੀ। ਸਮਾਨ ਲੈ ਕੇ ਫਿਰ ਆਪਾਂ ਆ ਗਏ ਸੀ ਬਾਹਰ ਅਤੇ ਫਿਰ ਮੋਟਰਸਾਈਕਲ ਸਟਾਰਟ ਕਰ ਲਏ। ਫਿਰ ਅੱਗੇ ਜਾ ਕੇ ਮੈਂ ਕਿਹਾ ਆਈਸਕ੍ਰੀਮ ਖਾਣੀ ਆ, ਜੂਸ ਵੀ ਪੀਤਾ ਅਸੀਂ, ਠੰਡ ਮਤਲਬ ਕਿ ਜਿਹੜਾ ਗੰਨੇ ਦਾ ਜੂਸ ਹੁੰਦਾ ਉਹ ਪੀਤਾ। ਮੈਂ ਕਿਹਾ ਜ਼ਰੂਰੀ ਆ ਕਿਉਂਕਿ ਧੁੱਪੇ ਫਿਰਦੇ ਸੀਗੇ। ਮੈਂ ਕਿਹਾ ਉਹ ਵਾਲਾ ਪੀ ਕੇ ਫਿਰ ਆਪਾਂ ਆਈਸਕ੍ਰੀਮ ਖਾਧੀ। ਆਈਸਕ੍ਰੀਮ ਖਾ ਕੇ ਜੀ ਅਤੇ ਫਿਰ ਆਪਾਂ ਮਤਲਬ ਤੁਰ ਪਏ ਸੀ ਘਰ ਨੂੰ। ਇੱਥੇ ਤਾਂ ਹਜੇ ਮੈਂ ਹਾਲ ਚਾਲ ਹੀ ਦੱਸਦੀ ਸੀਗੀ ਇਹਨਾਂ ਨੂੰ। ਮੈਂ ਕਿਹਾ ਅੱਜ ਬਹੁਤ ਮਤਲਬ ਬਹੁਤ ਵਧੀਆ ਲੱਗਿਆ ਇੱਥੇ ਆ ਕੇ। ਬੱਚਿਆਂ ਨੂੰ ਵੀ ਪਤਾ ਲੱਗਦਾ ਇੱਦਾਂ ਦੀਆਂ ਚੀਜ਼ਾਂ 'ਤੇ ਲਿਜਾਣਾ ਚਾਹੀਦਾ ਇਹੋ ਜਿਹੀ ਜਗ੍ਹਾਵਾਂ 'ਤੇ ਆਪਾਂ ਨੂੰ। ਆਹ ਦੇਖੋ ਜੀ, ਇੱਥੇ ਆਪਾਂ ਆਈਸਕ੍ਰੀਮ ਖਾਧੀ ਆ ਅਤੇ ਸਾਰੇ ਜਣਿਆਂ ਨੇ ਖਾ ਕੇ ਆਈਸਕ੍ਰੀਮ ਆਪਦੇ ਆਪਦੇ ਮਤਲਬ ਸਾਰਿਆਂ ਨੇ, ਪੰਜ ਪੰਜ ਜਣੇ ਸੀ ਗਏ ਸੀ, ਸਾਰਿਆਂ ਨੇ ਖਾ ਕੇ ਆਪਣੀ ਮਨਪਸੰਦ ਦੀ। ਠੰਡੀ ਬਹੁਤ ਸੀਗੀ ਕਿਉਂਕਿ ਅੱਗੇ ਧੁੱਪੇ ਫਿਰਦੇ ਸੀ ਨਾ, ਅਤੇ ਜਿੱਦਾਂ ਥੱਲੇ ਜਾਂਦੀ ਸੀ ਨਾ ਪੇਟ ਦੇ ਵਿੱਚ ਬਹੁਤ ਜ਼ਿਆਦਾ ਉੱਦਾਂ ਹੀ ਸਰੀਰ ਠਰ ਜਾਂਦਾ ਸੀਗਾ ਅਤੇ ਬਹੁਤ ਜ਼ਿਆਦਾ ਠੰਡੀ ਸੀ, ਬਟ ਟੇਸਟੀ ਸੀਗੀ। ਅਤੇ ਫਿਰ ਆਪਾਂ ਖਾ ਕੇ ਤੁਰ ਪਏ ਸੀਗੇ ਜੀ ਘਰ ਨੂੰ। ਅਤੇ ਇੱਥੇ ਫਿਰ ਮੈਂ ਰਸਤੇ ਦੇ ਵਿੱਚ ਆਹ ਕੋਠੀ ਜੀ ਦੇਖੋ ਬੜੀ ਪਿਆਰੀ ਸੀਗੀ, ਜਾਣੀ ਦੀ ਜਲਦੀ ਦੇ ਵਿੱਚ ਸ਼ੂਟ ਕੀਤਾ ਉਹੋ ਜਿਹਾ ਹੋਇਆ। ਅਤੇ ਆਪਾਂ ਇੱਥੇ ਤੁਰ ਪਏ ਸੀ ਘਰੇ। ਮੈਂ ਕਿਹਾ ਚਲੋ ਆਪਾਂ ਇਹ ਵਾਲਾ ਘਰ ਮਤਲਬ ਸ਼ੂਟ ਕਰ ਲੈਂਦੇ ਵਿੱਚ ਥੋੜ੍ਹਾ। ਕਈਆਂ ਕਈਆਂ ਲੋਕਾਂ ਦੀਆਂ ਬਹੁਤ ਸੋਹਣੀਆਂ ਕੋਠੀਆਂ ਪਾਈਆਂ ਹੁੰਦੀਆਂ, ਬਹੁਤ ਜ਼ਿਆਦਾ ਸੋਹਣੀਆਂ ਕੋਠੀਆਂ ਸੀਗੀਆਂ। ਅਤੇ ਇੱਥੇ ਮੈਂ ਬੱਚਿਆਂ ਨੂੰ ਦੱਸਦੀ ਪਈ ਸੀ ਜਿਵੇਂ ਚਿੜੀਆ ਘਰ ਵੀ ਬਣਿਆ ਹੋਇਆ ਸੀ, ਉੱਥੇ ਹਿਰਨ, ਮੋਰ, ਚੀਤੇ, ਸ਼ੇਰ, ਹੋਰ ਬਹੁਤ ਤਰ੍ਹਾਂ ਦੀਆਂ ਮਤਲਬ ਜਿਹੜੇ ਜਾਨਵਰ ਸੀ ਉੱਥੇ ਮਤਲਬ ਰੱਖੇ ਹੋਏ ਸੀ, ਚਿੜੀਆ ਘਰ ਬਣਿਆ ਹੋਇਆ ਸੀਗਾ। ਅਤੇ ਹੁਣ ਤਾਂ ਉਹ ਹੈ ਨਹੀਂ ਗਾ, ਹੁਣ ਤਾਂ ਛੱਡਤੇ ਸੀਗੇ ਅਤੇ ਪਹਿਲਾਂ।
ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਘਰੇ ਤੇ ਆਪਾਂ ਜਿਹੜਾ ਸਮਾਨ ਲਿਆਂਦਾ ਤੁਹਾਨੂੰ ਦੱਸ ਦਿਖਾ ਦਿੰਨੇ ਆ ਜੀ। ਪਹਿਲਾਂ ਤਾਂ ਆਹ ਦੇਖੋ ਜੀ ਪ੍ਰਸ਼ਾਦ, ਗੁਰੂ ਘਰ ਆਪਾਂ ਗਏ ਸੀ ਤੇ ਪ੍ਰਸ਼ਾਦ ਤਾਂ ਬਣਦਾ ਸੀਗਾ ਲਿਆਉਣਾ, ਠੀਕ ਹੈ ਜੀ। ਤੇ ਦੋ ਆ ਬੱਚਿਆਂ ਵਾਸਤੇ ਲਏ ਆ ਮਰੂੰਡੇ, ਇਹ ਸਾਡੇ ਛੋਟੀ ਕੁੜੀ ਆ, ਤੁਸੀਂ ਦੇਖਿਆ ਹੀ ਉਹਨੂੰ ਮੇਰੇ ਵਲੌਗ ਦੇ ਵਿੱਚ। ਤੇ ਥੋੜਾ ਥੋੜਾ ਪ੍ਰਸ਼ਾਦ ਆਪਾਂ ਮਤਲਬ ਦੇ ਦਾਂਗੇ ਸਾਰਿਆਂ ਨੂੰ। ਤੇ ਫਿਰ ਆਹ ਬੜੀ ਬਹੁਤ ਹੀ ਵਧੀਆ ਪਿਆਰੀ ਚੀਜ਼ ਸੀਗੀ ਜੀ। ਇਹਦੇ ਵਿੱਚ ਜੀ ਬਿਸਕੁਟ, ਭੁਜੀਆ ਵਗੈਰਾ ਹੋਰ ਸਮਾਨ ਜਿਹੜਾ ਮਤਲਬ ਆਪਾਂ ਪਾ ਕੇ ਦੇਣਾ ਵਾ। ਇਹ ਮੇਰੇ ਹਸਬੈਂਡ ਲੈ ਕੇ ਆਇਆ ਤੇ ਮੈਨੂੰ ਪਤਾ ਨਹੀਂ ਸੀ, ਬਹੁਤ ਵਧੀਆ ਚੀਜ਼ ਆ। ਇਹ ਪਤਾ ਨਹੀਂ ਕਿੰਨੇ ਦੀ ਆਈ ਆ, ਮਤਲਬ ਦੋ ਢਾਈ ਸੌ ਦੀ ਕਹਿੰਦੇ ਸੀ, ਦੋ ਸੌ ਦੀ ਲਈ ਆ ਨਾ।
ਆਹਾ ਤੇ ਆਹ ਮੈਂ ਉਹਨਾਂ ਨੇ ਰੇਟ ਇਕੱਠੇ ਕਰਕੇ ਲਾਇਆ, ਪਤਾ ਨਹੀਂ ਕਿੰਨਾ।
ਠੀਕ ਆ, ਆਹ ਵਾਲੇ ਦੋਨੇ ਚੀਜ਼। ਤੇ ਆਹ ਤਾਂ ਤੁਸੀਂ ਪਤਾ ਹੀ ਆ ਤੁਹਾਨੂੰ ਜੀ, ਆਪਾਂ ਚਾਹ ਪੀਂਦੇ ਆ ਕੋਈ ਵੀ ਕੱਪ ਦੇ ਨੀਚੇ ਰੱਖਣ ਵਾਲਾ ਜੀ ਇਹ, ਜਿੱਦਾਂ ਆਪਣ ਕੱਪੀਆਂ ਹੁੰਦੀਆਂ ਉਹਦੇ ਥੱਲੇ। ਹਾਂਜੀ, ਢੱਕ ਵੀ ਸਕਦੇ ਆ, ਮਤਲਬ ਆਪਾਂ ਨੀਚੇ ਵੀ ਰੱਖ ਸਕਦੇ ਹਾਂ।
ਢੱਕ ਵੀ ਸਕਦੇ ਹਾਂ।
ਤੇ ਇਹ ਦੋ ਮੇਨ ਚੀਜ਼ਾਂ ਬਹੁਤ ਜ਼ਿਆਦਾ ਵਧੀਆ ਸੀਗੀਆਂ ਮੈਨੂੰ ਲੱਗੀਆਂ, ਇਹ ਮੇਰੇ ਹਸਬੈਂਡ ਲੈ ਕੇ ਆਇਆ ਸੀ। ਤੇ ਜੀ ਆ ਮੇਰੀ ਮਤਲਬ ਮੁੰਡੇ ਦਾ ਰੁਮਾਲ ਆ ਤੇ ਆ ਮੇਰੀ ਕੁੜੀ ਦਾ, ਦੋ ਇਹਨਾਂ ਨੇ ਹੈਂਕੀ ਲਏ ਰੁਮਾਲ। ਤੇ ਆ ਮੇਰੇ ਛੋਟੇ ਮੁੰਡੇ ਦਾ ਇਹਦਾ ਟਿਫਨ, ਰੋਟੀ ਬਾਕਸ, ਰੋਟੀ ਵਾਲਾ ਟਿਫਨ।
ਰੋਟੀ ਰੋਟੀ ਟਿਫਨ ਬਾਕਸ ਹੁੰਦਾ।
ਆ ਲਓ ਜੀ ਟਿਫਨ, ਕੁਛ ਵੀ ਬਸ ਇਹ ਜੇ ਸਬਜ਼ੀ ਪਾਇਆ ਕਰੂਗਾ, ਚਾਹੇ ਅਚਾਰ, ਕੁਛ ਵੀ ਲੈ ਜਾ ਕਰ ਸਕਦਾ, ਚਟਨੀ ਪਾ ਕੇ ਲੈ ਸਕਦਾ, ਕੁਛ ਵੀ। ਬੜਾ ਪਿਆਰਾ ਹੈ। ਤੇ ਨਾਲ ਦੇਖ ਸਕਦੇ ਜਿੱਦਾਂ ਕਿ ਦੋ ਚਮਚ ਮਿਲੇ ਹੋਏ ਆ, ਠੀਕ ਹੈ ਜੀ। ਤੇ ਆਹ ਬ੍ਰਸ਼ ਕੱਪੜੇ ਧੋਣ ਵਾਲਾ ਬਹੁਤ ਵਧੀਆ, ਦੇਖ ਲਓ ਜੀ ਨਵੇਂ ਡਿਜ਼ਾਈਨ ਦਾ, ਠੀਕ ਹੈ ਜੀ। ਤੇ ਆਹ ਇੱਕ ਮੈਂ ਆਪਣੇ ਵਾਸਤੇ ਲਈਆਂ ਸੀ ਆਹ ਵਾਲੀਆਂ ਪੰਜੇਬਾਂ, ਆਹ ਵਾਲੀਆਂ ਪੰਜੇਬਾਂ ਲਈਆਂ ਸੀਗੀਆਂ, ਠੀਕ ਹੈ ਜੀ, ਦੇਖ ਲਓ ਜੀ।
ਇਸਤਰੀ ਪ੍ਰੈਸ।
ਤੇ ਆਹ ਆਪਣਾ ਜਿਵੇਂ ਆਲੂ ਫੇਹਣ ਵਾਸਤੇ, ਆਲੂ ਕੁਛ ਵੀ ਆਪਾਂ ਕਰ ਸਕਦੇ ਫੇਹ ਸਕਦੇ ਇਹਦੇ ਨਾਲ। ਤੇ ਆਹ ਤਾਂ ਤੁਹਾਨੂੰ ਪਤਾ ਹੈ ਜਿੱਦਾਂ ਕਿ ਆਪਾਂ ਨੂੰ ਬਹੁਤ ਜ਼ਰੂਰਤ ਹੁੰਦੀ ਹੈ ਇਸ ਚੀਜ਼ ਦੀ, ਆਪਾਂ ਗੈਸ ਦੇ ਉੱਪਰ ਰੱਖਦੇ ਹਾਂ ਕੌਲੀ 'ਚ, ਜਿਵੇਂ ਆਪਾਂ ਕੋਈ ਵੀ ਕੌਲੀ ਦੇ ਵਿੱਚ ਥੋੜ੍ਹੀ ਚੀਜ਼ ਪਾ ਕੇ ਗਰਮ ਕਰਨੀ ਹੁੰਦੀ ਆ ਤੇ ਆਪਾਂ ਰੋਟੀ ਵੀ ਗਰਮ ਕਰ ਸਕਦੇ ਹਾਂ, ਹੋਰ ਵੀ ਕਿਸੇ ਵੀ ਤਰ੍ਹਾਂ ਦੀ ਛੋਟੀ ਚੀਜ਼ ਜਿਹੜੀ ਆਪਾਂ ਕਰਨੀ ਹੋਵੇ ਤੇ ਬਹੁਤ ਵਧੀਆ ਗੈਸ ਦੇ ਉੱਪਰ ਰੱਖ ਕੇ ਬਣਾ ਸਕਦੇ ਹਾਂ। ਤੇ ਇਹ ਦੋ ਨੇਲ ਪੇਂਟ ਲਈਆਂ ਮੇਰੀ ਕੁੜੀ ਨੇ, ਇਹ ਉਹਦੀ ਫੇਵਰੇਟ ਆ, ਠੀਕ ਆ ਜੀ। ਤੇ ਆਹ ਦੋ ਰਬੜਾਂ ਲਈਆਂ, ਇਹ ਜਾਂਦੀ ਆ ਸਕੂਲ ਵਾਸਤੇ, ਇਹ ਡਰੈਸ ਦੇ ਨਾਲ ਦੀਆਂ। ਵੈਸੇ ਤਾਂ ਮੈਂ ਕਿਹਾ ਪਾ ਸਕਦੇ, ਜ਼ਰੂਰੀ ਨਹੀਂ ਹੈਗਾ ਕਿ ਵਰਦੀ ਨਾਲ ਆਪਾਂ ਨਹੀਂ ਪਾ ਸਕਦੇ। ਦੇਖੋ ਕਿੰਨੀਆਂ ਪਿਆਰੀਆਂ, ਠੀਕ ਆ ਜੀ।
ਆ ਵੀ ਲਈ ਸੀ।
ਤੇ ਇੱਕ ਆਹ ਰਿੰਗ ਲਈ ਸੀ ਇਹਨੇ, ਦੇਖੋ ਜੀ ਕਿੰਨੀ ਸੋਹਣੀ ਆ।
ਆ ਵੀ ਸੀ।
ਤੇ ਇੱਕ ਆ ਹਾਂਜੀ ਬ੍ਰੈਸਲੇਟ ਲਿਆ ਸੀ, ਦੇਖੋ ਕਿੰਨਾ ਸੋਹਣਾ, ਬਹੁਤ ਪਿਆਰਾ ਸੋਹਣਾ ਨਾ।
ਹੱਥ ਕੱਢ ਲਾ। ਹੱਥ ਹੀ ਕੱਢ ਲਾ।
ਤੇ ਇੱਕ ਆਹ ਜਾਲੀ ਲਈ ਆ ਦੁੱਧ ਢੱਕਣ ਵਾਸਤੇ, ਇਹ ਵੀ ਬਹੁਤ ਜ਼ਰੂਰੀ ਸੀ। ਪਹਿਲਾਂ ਅਸੀਂ ਦੋ ਲੈ ਕੇ ਆਉਂਦੀਆਂ ਸੀਗੀਆਂ, ਉਹ ਖਰਾਬ ਹੋ ਗਈਆਂ ਸੀ, ਜਾਣੀ ਇਹ ਜਾਲੀ ਜੀ ਖਰਾਬ ਹੋ ਜਾਂਦੀ ਆ, ਇਹ ਹਲਕੀ ਹੁੰਦੀ ਆ ਨਾ ਤਾਂ ਕਰਕੇ, ਤੇ ਆਪਾਂ ਇੱਕ ਇਹ ਲੈ ਲਈ, ਠੀਕ ਹੈ ਜੀ। ਬਾਕੀ ਤਕਰੀਬਨ ਤੁਸੀਂ ਦੇਖ ਹੀ ਲਿਆ ਵਾ, ਬਸ ਇੰਨਾ ਕੁ ਸਮਾਨ ਲਿਆ ਆਪਾਂ, ਠੀਕ ਹੈ ਜੀ।
ਸਾਰਾ ਕੁਛ ਓਕੇ ਆ।
ਇੰਨਾ ਕੁ ਆਪਾਂ ਸਮਾਨ ਲਿਆ ਤੇ ਪੈਸੇ ਪੰਦਰਾਂ ਸੋਲਾਂ ਸੌ ਰੁਪਈਆ ਲੱਗ ਗਿਆ ਸਾਡਾ। ਹਾਂਜੀ, ਸੋਲਾਂ ਸੋਲਾਂ ਸੌ ਰੁਪਈਆ ਤਾਂ ਪੂਰਾ ਲੱਗ ਹੀ ਗਿਆ ਜਾਣੀ ਦੀ।
ਠੀਕ ਹੈ ਜੀ। ਤੇ ਸਾਡਾ ਮੱਥਾ ਟੇਕਿਆ ਗਿਆ। ਮੇਨ ਚੀਜ਼ ਤਾਂ ਆਪਾਂ ਗਏ ਸੀ ਉੱਥੇ ਮੱਥਾ ਟੇਕਣਾ, ਬਹੁਤ ਟਾਈਮ ਹੋ ਗਿਆ ਸੀ ਸਾਨੂੰ। ਆਪਾਂ ਇਹ ਮਤਲਬ ਮੂੰਹੋਂ ਇਹ ਚੀਜ਼ ਕਹੀ ਜਾਂਦੇ ਸੀ ਕਿ ਆਪਾਂ ਮਤਲਬ ਜਾਣਾ ਵਾ, ਮਹਿਤੀਆਂ ਨੇ ਜਾਣਾ ਜਾਣਾ, ਤੇ ਜਾਇਆ ਨਹੀਂ ਜਾਂਦਾ ਸੀ, ਕੋਈ ਨਾ ਕੋਈ ਕੰਮ ਪੈ ਜਾਂਦਾ ਸੀ ਇਸ ਕਰਕੇ। ਤੇ ਐਤਕੀ ਆਪਾਂ ਅੱਜ ਬਣਾ ਹੀ ਲਿਆ ਪ੍ਰੋਗਰਾਮ ਵੀ ਚੱਲੀਏ ਆਪਾਂ ਵੀ, ਬਹੁਤ ਟਾਈਮ ਹੋ ਗਿਆ, ਵੀ ਇੰਨਾ ਟਾਈਮ ਵੀ ਨਹੀਂ ਬਾਰ-ਬਾਰ ਕਹਿਣਾ ਚਾਹੀਦਾ, ਫਿਰ ਆਪਾਂ ਜਾਂਦੇ ਨਹੀਂ। ਤੇ ਅੱਜ ਫਾਈਨਲੀ ਆਪਣਾ ਮੱਥਾ ਟੇਕਿਆ ਗਿਆ, ਬਹੁਤ ਵਧੀਆ ਲੱਗਿਆ ਉੱਥੇ ਜਾ ਕੇ ਮੱਥਾ ਟੇਕ ਕੇ ਸਾਰੇ ਪਾਸੇ। ਫਿਰ ਆਪਾਂ ਉੱਥੇ ਪ੍ਰਸ਼ਾਦਾ ਛਕਿਆ, ਪ੍ਰਸ਼ਾਦਾ ਮਨ ਛਕ ਕੇ ਫਿਰ ਆਪਾਂ ਜਿੱਦਾਂ ਕਿ ਸਾਰੇ ਪਾਸੇ ਦੀਆਂ ਉੱਥੇ ਦਾ ਆਪਾਂ ਵਲੌਗ ਬਣਾਇਆ, ਉਹ ਆਪਾਂ ਇਹਦੇ ਵਿੱਚ ਹੀ ਐਡ ਕੀਤਾ। ਸਾਰੀ ਵੀਡੀਓ ਨੂੰ ਪੂਰੇ ਧਿਆਨ ਨਾਲ ਦੇਖ ਲਿਓ ਜੀ ਤੇ ਵਲੌਗ ਨੂੰ ਪਿਆਰ ਸਪੋਰਟ ਦੇਣਾ, ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ ਮੇਰੇ ਚੈਨਲ ਨੂੰ, ਠੀਕ ਹੈ ਜੀ। ਤੇ ਜਿੰਨੇ ਵੀ ਮੇਰੇ ਚੈਨਲ ਨੂੰ ਮਤਲਬ ਮੇਰੇ ਨਾਲ ਜੁੜੇ ਆ ਤੇ ਚੈਨਲ ਨੂੰ ਨਾਲ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਦੇਖ ਕੇ ਜ਼ਰੂਰ ਲਾਈਕ ਕਰਿਓ। ਤੇ ਮੈਂ ਵੀਡੀਓ ਲਾਈਕ ਕਰਦੀ ਹਾਂ, ਵੀਡੀਓ ਕਿਵੇਂ ਲੱਗੀ ਜ਼ਰੂਰ ਦੱਸਣਾ, ਲਾਈਕ ਸ਼ੇਅਰ ਕਰਕੇ ਕਮੈਂਟ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਠੀਕ ਹੈ ਜੀ। ਮਿਲਦੇ ਹਾਂ ਨਵੀਂ ਵੀਡੀਓ ਨਵੀਂ ਸਵੇਰ ਦੇ ਨਾਲ, ਤਦ ਤੱਕ ਆਪਣਾ ਧਿਆਨ ਰੱਖਣਾ ਤੇ ਖੁਸ਼ ਰਹਿਣਾ। ਬਾਏ ਬਾਏ ਜੀ।